ਬਾਤ ਆ। ਲੰਗਰ ਜਿਨ੍ਹਾਂ ਨੇ ਛਕਣਾ ਉਹ ਪਿੱਛੇ ਬਾਈ ਜੀ ਟਰਾਲੀ ਲੱਗੀ ਹੋਈ ਆ, ਲੰਗਰ ਛਕ ਲਓ। ਦੂਜੀ ਸ਼ਿਫਟ ਦੀ ਆ ਗਈ ਬਾਈ। ਬਾਈ ਜੀ ਹੋ ਜਾਓ ਸਾਈਡ ਤੇ ਕਿਰਾ। ਬਾਈ ਜੀ ਭੱਜ ਕੇ, ਭੱਜ ਕੇ ਜਿਹੜੇ ਜਾਂਦੇ ਹੋ ਬਾਈ ਜੀ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਅਪ ਲਓ ਬਾਈ ਜੀ, ਅਰਜਨ ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਮੋਦਨ ਕੌਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ, ਪਰ ਲੋ ਆ ਜਾਂਦੀ ਜੇ ਪੁੰਦੀ ਦਾ ਪੁਲਿਸ ਸਰਕਾਰੀ। 27 ਸੈਕਿੰਡ 06 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, 27 ਸੈਕਿੰਡ 06 ਪੁਆਇੰਟ ਲੱਗ ਗਿਆ ਸਮਾਂ। ਇਹ ਆ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਹਿੰਮਤ ਸਿੰਘ ਜੀ ਸ਼ੇਰਗਿੱਲ ਜਗਤਪੁਰ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਇਹ ਗੋਪੀ ਰੁੜਕਾ, ਪਾਲਾ ਘਲਾਲ ਜਿਹੜਾ ਉਰਲੇ ਪਾਸੇ ਅੰਗਰੇਜ਼ ਭੱਜਿਆ, ਇਹ ਬਾਜ ਗਰੁੱਪ ਦਾ ਅੰਗਰੇਜ਼ ਜਗਤਪੁਰ ਦਾ ਭੱਜਿਆ ਵਾ। ਤੇ ਪਰਲੇ ਪਾਸੇ ਪੰਜਾਬ ਦਾ ਸਭ ਤੋਂ ਮਹਿੰਗਾ ਬਲਦ 24 ਲੱਖਾ ਭੱਜਿਆ, 24 ਲੱਖਾ। ਇਹ ਤਾਰਾ ਦੌਧਰ, ਜ਼ਿਲ੍ਹਾ ਵਾ ਮੋਗਾ। ਇੱਕ ਹਰਵਿੰਦਰ ਸਮਾਣਾ ਨੇੜੇ ਆ, ਮੋਰਿੰਡਾ ਮੁੰਡਾ ਇਟਲੀ 'ਚ ਰਹਿੰਦਾ ਵਾ। ਇਹ ਇਟਲੀ ਵਾਲੇ ਜਿੱਥੇ ਹਰਵਿੰਦਰ ਸਮਾਣੇ ਦਾ, ਜੀਤੂ ਢੈਪੀ ਦਾ, ਇਹ ਤਾਰਾ ਦੌਧਰ, ਬੂਟਾ ਸਿੰਘ ਜੀ ਦੌਧਰ, ਹਰਵਿੰਦਰ ਸਮਾਣਾ, ਬੱਗਾ ਸਮਾਣਾ, ਸੋਨੀ ਸਮਾਣਾ, ਜੀਤੂ ਢੈਪੀ, ਚੈਨੀ ਮੋਹਾਲੀ, ਗੋਲਡੀ।